ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹਾਂ ਬਰਨਾਲਾ, ਸਰਦਾਰ ਹੈਂਡਲੂਮ ਬਰਨਾਲਾ ਵਿਖੇ। ਇਹ ਮੇਰੇ ਪਿੱਛੇ ਵੇਖ ਸਕਦੇ ਹੋ ਗੱਦੇ ਨੇ, ਠੀਕ ਹੈ ਨਾ? ਅਸੀਂ ਸਰਦਾਰ ਜੀ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਸਰਦਾਰ ਜੀ ਕਹਿੰਦੇ ਕਿਸੇ ਨੂੰ ਵੀ ਅਸੀਂ ਇੱਥੋਂ ਨਿਰਾਸ਼ ਨਹੀਂ ਮੋੜਨਾ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ। ਇਹ ਦੀਵਾਲੀ ਕਰਕੇ ਗੱਦਿਆਂ ਦਾ ਮੇਲਾ ਲੱਗਿਆ ਹੋਇਆ ਜੀ।
ਅੱਛਾ ਅੱਛਾ ਜੀ।
ਹਾਂਜੀ ਹਾਂ, ਗੱਦੇ ਤੁਹਾਨੂੰ ਪੰਜਾਬ 'ਚ ਇਦੋਂ ਸਸਤੇ ਨਹੀਂ ਕਿਤੇ ਮਿਲ ਸਕਦੇ।
ਇਦੂੰ ਸਸਤਾ ਪੰਜਾਬ ਚੋਂ ਗੱਦਾ ਨਹੀਂ। ਸਰਦਾਰ ਜੀ ਨੇ ਕਹਿੰਦੇ ਕਿਸੇ ਸ਼ਖਸ ਨੂੰ ਅਸੀਂ ਇੱਥੋਂ ਨਿਰਾਸ਼ ਹੋ ਕੇ ਨਹੀਂ ਮੋੜਨਾ, ਹਰ ਇੱਕ ਨੂੰ ਅਸੀਂ ਆਫਰ ਦੇਵਾਂਗੇ ਜੀ।
ਜਿਹੋ ਜੇ ਮਰਜ਼ੀ ਤੁਸੀਂ ਸਾਨੂੰ ਪੁਰਾਣੇ ਗੱਦੇ ਦਿਓ, ਰੂੰ ਵਾਲੇ ਦਿਓ, ਲੋਹਗੜ੍ਹ ਵਾਲੇ ਦਿਓ, ਤੁਹਾਡੇ ਅੱਧ 'ਚ ਹੀ ਕੱਟੇ ਜਾਣਗੇ ਗੱਦੇ ਜੀ।
ਹਾਂਜੀ। ਠੀਕ ਹੈ ਜੀ।
ਜਿੰਨੇ ਵਾਲਾ ਤੁਸੀਂ ਲਓਗੇ ਸਾਥੋਂ, ਪੰਜ ਹਜ਼ਾਰ ਵਾਲਾ ਲਓ, ਛੇ ਵਾਲਾ ਲਓ, ਸੱਤ ਵਾਲਾ ਲਓ, ਤੁਹਾਡੇ ਅੱਧ 'ਚ ਹੀ ਕੱਟੇ ਜਾਣੇ ਨੇ।
ਠੀਕ ਹੈ ਜੀ। ਅੱਜ ਕੱਟੇ ਨੇ ਗੱਦਾ, ਜਿਹੜਾ ਮਰਜ਼ੀ ਲੈਣ ਪੁਰਾਣਾ।
ਹਾਂਜੀ ਹਾਂ, ਇਸੇ ਤਰ੍ਹਾਂ ਕੰਬਲ ਆਏ ਨੇ ਜੀ ਬਹੁਤ ਵਧੀਆ ਆਪਣੇ ਕੋਲੇ।
ਅੱਛਾ ਜੀ।
ਇਹ ਵੀ ਸਾਰੇ ਪੰਜਾਬ ਦੀ ਆਪਣੀ ਗਾਰੰਟੀ ਹੈ, ਦੋ ਸੌ ਰੁਪਏ ਕਿਲੋ ਦਿੰਨੇ ਆ ਜੀ। ਬਾਜ਼ਾਰ ਚਾਰ ਸੌ ਰੁਪਏ ਕਿਲੋ ਮਿਲਦਾ, ਆਪਾਂ ਦੋ ਸੌ ਦਿੰਨੇ ਆ। ਡਬਲ ਬੈੱਡ ਦੀ ਰਜਾਈ ਦੋ ਹਜ਼ਾਰ ਦੀ ਮਿਲਦੀ, ਆਪਾਂ ਸਿਰਫ ਹਜ਼ਾਰ ਰੁਪਏ ਦੀ ਦਿੰਨੇ ਆ ਜੀ।
ਹਜ਼ਾਰ ਰੁਪਏ ਦੀ ਡਬਲ ਬੈੱਡ ਦੀ ਰਜਾਈ ਦੇ ਰਹੇ ਨੇ ਸਰਦਾਰ ਜੀ ਹੁਣੀ।
ਹਾਂਜੀ ਹਾਂ।
ਇਹ ਸਾਰੇ ਦੀਵਾਲੀ ਆਫਰ ਨੇ ਵੀਰ ਜੀ ਉਹਨਾਂ ਵੱਲੋਂ।
ਇਹ ਦੀਵਾਲੀ ਤੱਕ ਆਫਰ ਆਪਣਾ ਹੀ ਰਹਿਣਾ ਜੀ, ਗੱਦਿਆਂ ਦਾ ਤੇ ਕੰਬਲਾਂ ਦਾ, ਰਜਾਈਆਂ ਦਾ ਜੀ।
ਇੱਧਰ
ਆਹ ਦੇਖੋ ਸਾਰੇ ਰੰਗ।
ਢੇਰਾਂ ਦੇ ਢੇਰ, ਟਰੱਕਾਂ ਦੇ ਟਰੱਕ ਵੀਰ ਜੀ ਉਹਨਾਂ ਕੋਲ ਮਾਲ ਪਿਆਗਾ। ਜਿੰਨਾ ਮਰਜ਼ੀ, ਜਿਹੜਾ ਮਰਜ਼ੀ ਪਸੰਦ ਕਰਕੇ ਤੁਸੀਂ ਸਮਾਨ ਲਿਜਾ ਸਕਦੇ ਹੋ।
ਹਾਂਜੀ ਹਾਂਜੀ, ਇਹ ਮੰਜਿਆਂ ਦਾ ਕੱਪੜਾ ਡੇਢ ਸੌ ਰੁਪਏ ਦਾ ਜੋੜਾ ਜੀ, ਡੇਢ ਸੌ ਡਿਜ਼ਾਈਨ ਆ ਤੇ ਡੇਢ ਸੌ ਰੁਪਏ ਦਾ ਹੀ ਜੋੜਾ ਮੰਜਿਆਂ ਦਾ।
ਵੀਰ ਜੀ ਉਹਨੇ ਕਹਿੰਦੇ ਡੇਢ ਸੌ ਡਿਜ਼ਾਈਨ ਆ ਸਾਡੇ ਕੋਲ, ਡੇਢ ਸੌ ਰੁਪਏ ਦਾ ਹੀ ਜੋੜਾਗਾ।
ਡੇਢ ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ ਹੈ ਜੀ।
ਸਰਦਾਰ ਜੀ ਹੈਂਡਲੂਮ ਬਰਨਾਲਾ, ਯਾਦ ਰੱਖੋ, ਸਕਰੀਨ ਦੇ ਉੱਪਰ ਨੀਚੇ ਨੰਬਰ ਚੱਲ ਰਿਹਾ ਹੈਗਾ, ਵੀਰ ਜੀ ਉਹਨਾਂ ਨੂੰ ਕਾਲ ਕਰਕੇ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਲੈ ਸਕਦੇ ਹੋ। ਸਰਦਾਰ
ਦੀਵਾਲੀ ਮੇਲਾ ਜੀ, ਇਹ ਸਪੈਸ਼ਲ ਦੀਵਾਲੀ ਤੱਕ ਮੇਲਾ ਹੀ ਲੱਗੂ ਜੀ।
ਦੀਵਾਲੀ ਦਾ ਮੇਲਾ ਸਪੈਸ਼ਲ ਦੀਵਾਲੀ ਤੱਕ ਹੀ ਚੱਲਣਗਾ। ਨੀਚੇ ਸਰਦਾਰ ਜੀ ਨੂੰ ਦਾ ਨੰਬਰ ਦਿੱਤਾ ਹੋਇਆ, ਕੋਈ ਵੀ ਜਾਣਕਾਰੀ ਲੈਣਾ ਹੋਵੇ ਨੰਬਰ ਤੇ ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।